ਓਹ ਗੋਪੀ ਬਾਈ, ਕਿਵੇਂ ਆ ਗੋਪੀ ਬਾਈ? ਕਿਵੇਂ ਮੂੰਹ ਮਾਜਾ ਲਬੇੜੀ ਬੈਠਾ ਹੈ, ਧੋਈ ਜਾਨਾਗਾ ਉਹ ਵੀ ਫਿਲਟਰ ਵਾਲੇ ਪਾਣੀ ਨਾਲ? ਕਿਤੇ ਕਸੂਤੇ ਕੰਮ ਜਾ ਕੇ ਆਇਆ ਅੱਜ?
ਅੱਜ ਹਾਂ ਅੱਜ ਆਪਾਂ ਆਏ ਆ ਬਠਿੰਡਿਓਂ। ਅੱਜ ਆਪਾਂ ਬਾਈ ਦੇ ਕੇ ਆਏ ਆ, ਅੱਜ ਆਪਾਂ ਬਾਈ ਦੇ ਕੇ ਆਏ ਆ।
ਬਸ ਬਸ ਬਾਈ, ਅੱਗੇ ਨਾ ਬੋਲੀ, ਹੁਣ ਆਪਦਾ ਪਜਾਮਾ ਕਿਸੇ ਹੋਰ ਮੂਹਰੇ ਖੋਲੀ। ਚੱਲ ਕੋਈ ਨਾ, ਅੱਗੇ ਤਾਂ ਤੇਤੋਂ ਪੁੱਛਾ ਲੈਣ ਆਉਂਦੇ ਸੀ, ਹੁਣ ਤੇਰੀ ਲੈਣ ਆਉਣਗੇ। ਚੱਲ ਬਾਈ, ਐਂ ਤਾਂ ਦੱਸ ਦੇ ਤੇਰੀ ਡਿਮਾਂਡ ਕੀ ਐ, ਕਿ ਤੈਨੂੰ ਕਿੱਦਾਂ ਦੇ ਬੰਦੇ ਪਸੰਦ ਐ, ਕਿਹਨੂੰ ਦਵੇਂਗਾ?
ਚਾਦਰਾ, ਪੱਗ ਫਰਲੇ ਵਾਲੀ ਤੇ ਚਿੱਟਾ ਕਮੀਜ਼ ਜਾਂ ਹੋਰ ਕਿਸੇ ਕਲਰ ਦਾ ਕਮੀਜ਼ ਪਾ ਕੇ ਆਊ, ਖੋਸੇ ਪਾ ਕੇ ਆਊ ਪੈਰਾਂ 'ਚ। ਜਿਹੜਾ ਸਭ ਤੋਂ ਟੌਪ ਦਾ ਗੱਭਰੂ ਹੋਇਆ, ਉਹਨੂੰ ਆਪਾਂ ਦੇਵਾਂਗੇ।
ਓ, ਗੋਪੀ ਬਾਈ, ਡਿਮਾਂਡਾਂ ਵੱਡੀਆਂ, ਡਿਮਾਂਡਾਂ ਵੱਡੀਆਂ ਨੇ ਤੇਰੀਆਂ। ਮਸ਼ਹੂਰ ਜੋ ਐ, ਮਸ਼ਹੂਰੀ ਦਾ ਫਾਇਦਾ ਪੂਰਾ ਚੱਕਦਾ ਏ ਮਿੱਤਰਾ। ਇੱਕ ਤਾਂ ਪੰਜਾਬ ਤੇ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੈ, ਫਿਰ ਸਾਡੀ ਪੰਜਾਬ ਸਰਕਾਰ ਹੋਈ ਪਈ ਬਿਮਾਰ ਹੈ, ਫਿਰ ਵੀ ਦੋ ਮਿੰਟ ਦਾ, ਦੋ ਸਕਿੰਟਾਂ ਦਾ ਟਾਈਮ ਕੱਢ ਕੇ ਆ ਬਾਈ ਦੀ ਗੱਲ ਸੁਣੋ ਵੀ ਕੋਈ ਮੁੱਦਾ ਮੈਨੂੰ ਲੱਗਦਾ ਗੰਭੀਰ ਲੱਗਦਾ ਹੈ।
ਸੁਣਾ ਤੁਸੀਂ ਮੱਕੀ।
ਇਹਨੇ ਮੇਰੀ ਬੁੰਡ ਮਾਰੀ।
ਅੱਛਾ।
ਆਹ ਮੁੰਡੇ ਨੇ, ਇਹਨੇ ਮੇਰੀ ਬੁੰਡ ਮਾਰੀ।
ਉਹ ਜਾ ਯਾਰ, ਤੇਰਾ ਕਾਹਦਾ ਮੁੱਦਾ? ਉਹ ਵੀਰ ਮੇਰਿਓ, ਕੋਈ ਜਾ ਕੇ mad Sandhu ਨੂੰ ਹੀ ਮੈਸੇਜ ਲਾ ਦੋ ਕਿ ਉਹ ਤੂੰ ਉਧਰ ਹੜ੍ਹਾਂ 'ਚ ਸੇਵਾ ਕਰੀ ਜਾਨਾਗਾ, ਤੇਰੀ ਪ੍ਰਜਾਤੀ ਦੀ ਕੋਈ ਬੁੰਡ ਮਾਰ ਗਿਆ। ਪਹਿਲਾਂ ਇੱਧਰ ਇਨਸਾਫ ਦਵਾ ਲੈ, ਹੜ੍ਹਾਂ ਵਾਸਤੇ ਤਾਂ ਸਾਰਾ ਪੰਜਾਬ ਹੀ ਖੜਾ ਹੈ ਪੰਜਾਬ ਲਈ।
बात तो सही है।
ਹੈਲੋ ਜੀ।
ਹੈਲੋ ਜੀ।
ਦੇਖੋ, ਮੇਰਾ ਵੀ ਕਮਰਾ ਡਿੱਗ ਗਿਆ ਤੇ ਸਾਡੀ ਮੱਝ ਆ ਕੇ ਮਰ ਗਈ ਕੰਧ ਥੱਲੇ, ਕਿਉਂਕਿ
ਮੈਡਮ ਜੀ, ਪਹਿਲਾਂ ਐਂ ਦੱਸੋ, ਕਮਰਾ ਤੁਹਾਡੇ ਵਾਲਾ ਸੀ ਜਾਂ ਮੱਝ ਵਾਲਾ ਸੀ? ਤੁਸੀਂ ਇੰਜ ਹੀ ਕਿਉਂ ਨਹੀਂ ਕਹਿੰਦੇ ਕਿ ਕਮਰਾ ਮੱਝ ਵਾਲਾ ਸੀ? ਮਗਰ ਤੁਹਾਡੀ ਵੀ ਕੋਈ ਗਲਤੀ ਨਹੀਂ, ਤੁਹਾਡੇ ਤੇ ਤੇ ਮੱਝ 'ਚ ਬਾਹਲਾ ਫਰਕ ਨਹੀਂ ਹੈ, ਬਸ ਮੱਝ ਕਾਲੀ ਸੀ, ਤੁਸੀਂ ਚਿੱਟੇ ਹੋ।
अबे साले।
ਉਹ ਵੀ ਮੇਕਅਪ ਕਰਕੇ ਤੇ ਫਿਲਟਰ ਲਾ ਕੇ।
ਬੜਾ ਦੁੱਖ ਹੋਈ ਜਾਂਦਾ।
ਬੀਬਾ ਜੀ, ਤੁਹਾਨੂੰ ਲੱਗਦਾ ਬਾਹਲੀ ਦਾ ਦੁੱਖ ਹੈ ਮੱਝ ਮਰੀ ਦਾ, ਤਾਈਓ ਤਾਂ ਫੁੱਲ ਮੇਕਅਪ ਕਰਕੇ ਤੇ ਫੁੱਲ ਐਚਡੀ ਫਿਲਟਰ ਲਾ ਕੇ ਤੁਸੀਂ ਵੀਡੀਓ ਬਣਾਈ ਜਾਂਦੇ ਹੋ।
ਕੱਲੀ ਕੱਟੀ ਰਹਿ ਗਈ ਹੈ ਤੇ ਆ ਵੇਖੋ।
ਕੱਟੀ ਸਾਨੂੰ ਘੱਟ ਦੀਂਦੀ ਐ, ਚਿੱਟੀ ਮੱਝ ਜ਼ਿਆਦੇ ਦਿਖੀ ਜਾਂਦੀ ਐ।
ਕੱਟੀ ਤੁਹਾਨੂੰ ਵਿਖਾਵਾਂ, ਵਿਚਾਰੀ ਅੰਦਰ ਹੈਗੀ ਹੈ, ਆਓ ਬੰਨੀ।
ਦੇਖ ਗਈ, ਦੇਖ ਗਈ, ਕੱਟੀ ਵੀ ਦੇਖ ਗਈ। ਬੀਬਾ, ਸਾਨੂੰ ਤਾਂ ਦੇਖ ਗਈ, ਤੈਨੂੰ ਨਹੀਂ ਦੀਂਦੀ ਵੀ ਹੁਣ ਜਿਹੜੇ ਕਮਰੇ ਦੀ ਕੰਧ ਡਿੱਗੀ ਐ, ਹੁਣ ਮੀਂਹ ਇੰਨੇ ਪਈ ਜਾਂਦੇ, ਤੈਨੂੰ ਕੀ ਲੱਗਦਾ ਹੈ ਕਿ ਉਹ ਛੱਤ ਵੀ ਡਿੱਗ ਜੇ? ਕ- ਮੱਝ ਤਾਂ ਮਰ ਗਈ, ਕੱਟੀ ਵੀ ਮਰ ਜੇ।
बात तो सही है।
ਤੂੰ ਕਿਤੇ ਉਹਨੂੰ ਬਾਹਰ ਆਸੇ-ਪਾਸੇ ਬੰਨ੍ਹ ਲੈ।
कैसे कैसे लोग रहते हैं यार यहाँ पर।
ਪਲੀਜ਼ ਹੈਲਪ ਮੀ, ਇੱਕ ਮੱਝ ਹੀ ਲੈ ਦਿਓ ਦੁੱਧ ਵਾਸਤੇ। ਸਾਡੀ ਤਾਂ ਮੱਝ ਵ- ਮਰ ਗਈ ਤੇ ਵੇਖੋ ਕੱਟੀ ਵਿਚਾਰੀ ਰੋਈ ਜਾਂਦੀ ਹੈ। ਕੱਟੀ ਵਾਸਤੇ ਹੀ ਲੈ ਦਿਓ।
ਚਲ ਹੈਲਪ ਤਾਂ ਤੇਰੀ ਕਰ ਦਾਂਗੇ ਬੀਬਾ। ਰਹੀ ਗੱਲ ਕੱਟੀ ਵਾਸਤੇ ਦੁੱਧ ਦੀ, ਤੇ ਜਿਹੜੇ ਤੇਰੇ ਦੋ ਦੋ ਕਿਲੋ ਵਾਲੇ ਆ ਥਣ ਨੇ, ਇਹਨਾਂ ਨੂੰ ਚੁੰਘਾ ਦੇ ਕੱਟੀ ਨੂੰ।
अबे साले।
ਮ- ਮੱਝ ਤਾਂ ਅਸੀਂ ਤੈਨੂੰ ਨਹੀਂ ਲੈ ਕੇ ਦੇ ਸਕਦੇ ਫਿਲਹਾਲ, ਮਗਰ ਜਿੰਨੇ ਬੰਦੇ ਐ ਤੂੰ ਸਾਡੇ ਥਣਾਂ 'ਚ ਦੁੱਧ ਕੱਢ ਲੈ। ਅਸੀਂ ਪੂਰੇ ਤਿਆਰ ਐ, ਸਾਡੇ ਥਣ ਵੀ ਪੂਰੇ ਤਿਆਰ ਨੇ, ਤੇ ਬਾਕੀ ਲੋਕਾਂ ਨੂੰ ਪੁੱਛ ਲਈ, ਠੀਕ ਹੈ? ਜੇ ਤੁਸੀਂ ਇਹਦਾ ਮੂੰਹ ਦਾ ਮੇਕਅਪ ਦੇਖ ਲਿਆ, ਇਹਦੇ ਚਿੱਤੜਾਂ ਦਾ ਮੇਕਅਪ ਦੇਖਣਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਤੇ ਕਮੈਂਟ ਲਾਜ਼ਮੀ ਕਰੋ। ਇੱਕ ਜਾਂਦੇ ਜਾਂਦੇ ਗਾਣਾ ਹੋ ਜੇ, ਚਲੋ ਪਲੇ।
गांड मेरी है ढोलक जैसी बजा के तूने फाड़ दिया। छूत का मीठा पानी राजा लंड से अपने झाड़ दिया।